ਦੇਸ਼ ਦੇ 8 ਸੂਬਿਆਂ ਦੇ ਵਿੱਚ, ਜਿੱਦਾਂ ਕਿ ਮੱਧ ਪ੍ਰਦੇਸ਼, ਰਾਜਸਥਾਨ, ਬਿਹਾਰ, ਛੱਤੀਸਗੜ੍ਹ, ਯੂਪੀ, ਉੱਤਰਾਖੰਡ ਅਤੇ ਪੰਜਾਬ, ਹਿਮਾਚਲ, ਗੁਜਰਾਤ ਦੇ ਵਿੱਚ ਬੱਸ ਅਤੇ ਟਰੱਕ ਡਰਾਈਵਰ ਹੜਤਾਲ ਤੇ ਬੈਠੇ ਨੇ। ਇਹ ਸਾਰੇ ਨਵੇਂ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਕਰ ਰਹੇ ਨੇ। ਦੱਸਦੇ ਕਿ ਇੰਡੀਅਨ ਪੀਨਲ ਕੋਡ 2023 ਦੇ ਵਿੱਚ ਸੋਧ ਤੋਂ ਬਾਅਦ ਹੁਣ ਹਿੱਟ ਐਂਡ ਰਨ ਕੇਸਾਂ ਦੇ ਵਿੱਚ ਦੋਸ਼ੀ ਡਰਾਈਵਰ ਨੂੰ 7 ਲੱਖ ਰੁਪਏ ਤੱਕ ਦਾ ਜੁਰਮਾਨਾ ਅਤੇ 10 ਸਾਲ ਤੱਕ ਦੀ ਕੈਦ ਦੀ ਵਿਵਸਥਾ ਕਰ ਦਿੱਤੀ ਗਈ ਹੈ। ਤਾਂ ਉੱਥੇ ਭੋਪਾਲ, ਗਵਾਲੀਅਰ, ਜਬਲਪੁਰ ਅਤੇ ਮੱਧ ਪ੍ਰਦੇਸ਼ ਅਤੇ ਹੋਰ ਸ਼ਹਿਰਾਂ ਦੇ ਵਿੱਚ ਬੱਸਾਂ ਨਹੀਂ ਚੱਲ ਰਹੀਆਂ ਨੇ। ਰਾਜਸਥਾਨ ਦੇ ਵਿੱਚ ਵੀ ਜਿਹੜਾ ਕਿ ਅੱਧਾ ਦਿਨ ਪ੍ਰਾਈਵੇਟ ਵਾਹਨ ਨਹੀਂ ਚੱਲਣ ਦਿੱਤੇ ਗਏ ਨੇ ਤੇ ਛੱਤੀਸਗੜ੍ਹ ਤੇ ਬਿਲਾਸਪੁਰ ਦੇ ਵਿੱਚ ਟਰੱਕ ਡਰਾਈਵਰਾਂ ਨੇ ਆਪਣੇ ਟਰੱਕ ਸੜਕਾਂ ਉੱਤੇ ਖੜੇ ਕਰ ਦਿੱਤੇ ਨੇ ਤੇ ਜਿਹੜਾ ਕਿ ਨਕਾਰਾ ਟਾਇਰਾਂ ਨੂੰ ਉਹ ਵੀ ਅੱਗ ਲਗਾ ਦਿੱਤੀ ਗਈ ਹੈ। ਤੇ ਬਿਹਾਰ ਦੀ ਰਾਜਧਾਨੀ ਪਟਨਾ ਸਮੇਤ ਸੂਬੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਚੱਲ ਰਿਹਾ ਹੈ। ਦੱਸਦੇ ਕਿ ਹਿਮਾਚਲ, ਉੱਤਰਾਖੰਡ, ਪੰਜਾਬ ਅਤੇ ਯੂਪੀ ਦੇ ਟਰੱਕ ਡਰਾਈਵਰਾਂ ਨੇ ਵੀ ਸੜਕਾਂ ਜਿਹੜੀਆਂ ਕਿ ਉਹ ਜਾਮ ਕਰ ਦਿੱਤੀਆਂ ਨੇ। ਤੇ ਉੱਥੇ All India Motor Transport Congress ਨੇ ਹਿੱਟ ਐਂਡ ਰਨ ਕਾਨੂੰਨ ਨੂੰ ਸਖਤ ਬਣਾਉਣ ਦਾ ਵਿਰੋਧ ਕੀਤਾ ਹੈ। ਜਥੇਬੰਦੀ ਨੇ ਚੱਕਾ ਜਾਮ ਦਾ ਜਿਹੜਾ ਕਿ ਸੱਦਾ ਦਿੱਤਾ ਹੈ ਤੇ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਹੜਤਾਲ ਸ਼ੁਰੂ ਹੋ ਗਈ ਹੈ। ਤੇ ਉੱਥੇ All India Motor Transport Congress ਦੀ ਅਗਲੀ ਮੀਟਿੰਗ 10 ਜਨਵਰੀ ਨੂੰ ਹੋਵੇਗੀ, ਜਿਸ ਦੇ ਵਿੱਚ ਫੈਸਲਾ ਲਿਆ ਜਾਵੇਗਾ ਜੇ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਸਰਕਾਰ ਅੱਗੇ ਆਪਣਾ ਪੱਖ ਕਿਵੇਂ ਪੇਸ਼ ਕੀਤਾ ਜਾਵੇਗਾ।
ਹਿੱਟ ਐਂਡ ਰਨ ਦੀ ਜਿਹੜੀ ਪਾਲਿਸੀ ਹੈ, ਉਹਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ। ਅਗਰ ਅਕਸਰ ਪਹਿਲਾਂ ਦੇਖਣ ਨੂੰ ਮਿਲਦਾ ਸੀਗਾ ਕਿ ਅਗਰ ਕੋਈ ਐਕਸੀਡੈਂਟ ਹੋ ਜਾਂਦਾ ਸੀਗਾ ਤੇ ਕੋਰਟ ਦੇ ਵਿੱਚ ਕੇਸ ਜਾਂਦਾ ਸੀ, ਮਗਰ ਉਹਨੂੰ ਜਿਹੜਾ ਹੈ ਕਾਫੀ ਲੰਬੇ ਸਮੇਂ ਤੱਕ ਜਿਹੜਾ ਹੈ ਇੰਤਜ਼ਾਰ ਕਰਨਾ ਪੈਂਦਾ ਸੀਗਾ ਇਨਸਾਫ ਵਾਸਤੇ। ਹੁਣ ਜਿਹੜਾ ਹੈ ਉਹਦੇ ਵਿੱਚ ਜਿਹੜਾ ਹੈ ਕਾਨੂੰਨ ਦੇ ਵਿੱਚ ਜਿਹੜਾ ਹੈ ਸੋਧ ਕੀਤਾ ਗਿਆ ਹੈ ਤੇ ਸਾਫ਼ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਹੁਣ ਅਗਰ ਕੋਈ ਹਿੱਟ ਐਂਡ ਰਨ ਕਰਦਾ ਹੈ ਤੇ ਬਿਲਕੁਲ ਉਸ ਤੇ ਜਿਹੜਾ ਹੈ ਜੁਰਮਾਨਾ ਜਿਹੜਾ ਹੈ ਰੱਖਿਆ ਗਿਆ ਹੈ। 7 ਲੱਖ ਰੁਪਏ ਜੁਰਮਾਨਾ ਜਿਹੜਾ ਹੈ ਦੇਣਾ ਹੋਊਗਾ, ਨਾਲੇ 10 ਸਾਲ ਦੀ ਜਿਹੜੀ ਹੈ ਸਜ਼ਾ ਰੱਖੀ ਗਈ ਹੈ। ਇਹ ਉਹਦੇ ਵਾਸਤੇ ਜਿਹੜਾ ਹੈ ਜਦੋਂ ਇੱਕ ਜਿਹੜਾ ਕਾਨੂੰਨ ਜਿਹੜਾ ਹੈ ਇਹਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ, ਇਹਨੂੰ ਲੈ ਕੇ ਟਰੱਕ ਯੂਨੀਅਨ ਵਾਲਿਆਂ ਦੇ ਵੀ ਜਿਹੜਾ ਹੈ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਵੱਲੋਂ ਸਟ੍ਰਾਈਕ ਕਰ ਦਿੱਤੀ ਗਈ ਹੈ। ਖਾਸ ਕਰ ਪੈਟਰੋਲ ਪੰਪਾਂ ਤੇ ਹੁਣ ਲੰਬੀ ਲੰਬੀ ਜਿਹੜੀ ਹੈ ਕਤਾਰਾਂ ਜਿਹੜੀਆਂ ਨੇ ਲੋਕ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਕਿਉਂਕਿ 3 ਦਿਨ ਦੀ ਕਾਲ ਬੁਲਾਈ ਗਈ ਸੀਗੀ, 3 ਦਿਨ ਵਾਸਤੇ ਜਿਹੜੀ ਹੈ ਹੜਤਾਲ ਸੀਗੀ, ਅੱਜ ਦੂਸਰਾ ਦਿਨ ਹੈ। ਤਸਵੀਰਾਂ ਦੇ ਵੀ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਅਸੀਂ ਮੋਹਾਲੀ ਦੇ ਫੇਸ 9 ਸਥਿਤ ਜਿਹੜਾ ਮੌਜੂਦ ਹੈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਦੇ ਬਾਹਰ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਹੈ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਹ ਦ੍ਰਿਸ਼ ਜਿਹੜਾ ਹੈ ਸਵੇਰ ਤੋਂ ਹੀ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤੇ ਬਿਲਕੁਲ ਅਗਰ ਗੱਲ ਕੀਤੀ ਜਾਵੇ ਟਰੱਕ ਯੂਨੀਅਨ ਵਾਲਿਆਂ ਦੀ ਤੇ ਟਰੱਕ ਯੂਨੀਅਨ ਵੱਲੋਂ ਜਿਹੜਾ ਹੈ ਬਿਲਕੁਲ ਜਿਹੜਾ ਹੈ ਹੜਤਾਲ ਕੀਤੀ ਗਈ ਹੈ। ਉਸ ਤੋਂ ਬਾਅਦ ਜਿਹੜਾ ਹੈ ਪੈਟਰੋਲ ਦੀ ਜਿਹੜੀ ਹੈ ਕਿੱਲਤ ਜਿਹੜੀ ਹੈ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਆ ਰਹੀ, ਕਿਉਂਕਿ ਸਪਲਾਈ ਬੰਦ ਹੋ ਗਈ ਹੈ। ਤੇ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਹਰ ਜਗ੍ਹਾ ਦੀਆਂ ਇਸ ਤਰ੍ਹਾਂ ਹੀ ਦੇਖਣ ਨੂੰ ਮਿਲ ਰਹੀਆਂ, ਚਾਹੇ ਮੋਹਾਲੀ ਦੇ ਫੇਸ 9 ਦੀ ਗੱਲ ਕੀਤੀ ਜਾਵੇ, ਚਾਹੇ 10 ਦੀ ਗੱਲ ਕੀਤੀ ਜਾਵੇ, ਚਾਹੇ 11 ਦੀ ਗੱਲ ਕੀਤੀ ਜਾਵੇ, 7 ਦੇ ਵਿੱਚ ਵੀ ਜਿਸ ਤਰ੍ਹਾਂ ਪੈਟਰੋਲ ਪੰਪ ਹੈ, ਜਗ੍ਹਾ ਜਗ੍ਹਾ ਤੋਂ ਇਸ ਤਰ੍ਹਾਂ ਦੇ ਹੀ ਦ੍ਰਿਸ਼ ਜਿਹੜੇ ਨੇ ਸਾਹਮਣੇ ਆ ਰਹੇ ਨੇ। ਤੇ ਬਿਲਕੁਲ ਜਿਸ ਤਰ੍ਹਾਂ ਹੜਤਾਲ ਚੱਲ ਰਹੀ ਹੈ, ਉਹਨੂੰ ਲੈ ਕੇ ਜਿਹੜੀ ਹੈ ਹਾਲਾਂਕਿ ਇਹ ਜਿਹੜੀ ਦਿੱਕਤਾਂ ਹੈ ਲੋਕਾਂ ਨੂੰ ਇਹਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਇੱਕ ਸ਼ੋਅ ਜਿਸ ਤਰ੍ਹਾਂ ਹੈ ਅਮੈਂਡਮੈਂਟ ਜਿਹੜੀ ਕੀਤੀ ਗਈ ਹੈ ਹਿੱਟ ਐਂਡ ਰਨ ਪਾਲਿਸੀ ਦੇ ਵਿੱਚ, ਕਿਉਂਕਿ ਅਕਸਰ ਪਹਿਲਾਂ ਦੇਖਣ ਨੂੰ ਮਿਲਦਾ ਸੀਗਾ ਕਿ ਅਗਰ ਕੋਈ ਐਕਸੀਡੈਂਟ ਹੋ ਜਾਂਦਾ ਹੈ ਤੇ ਬਿਲਕੁਲ ਕਾਫੀ ਲੋਕਾਂ ਨੂੰ ਜਿਹੜਾ ਹੈ ਇਨਸਾਫ ਵਾਸਤੇ ਜਿਹੜਾ ਹੈ ਕਿ ਇਨਸਾਫ ਨਹੀਂ ਮਿਲਦਾ ਸੀਗਾ ਤੇ ਕਾਫੀ ਕਾਫੀ ਸਮੇਂ ਜਿਹੜਾ ਹੈ ਕੋਰਟ ਦੇ ਵੀ ਜਿਹੜੇ ਨੇ ਚੱਕਰ ਕੱਟਣੇ ਪੈਂਦੇ ਸੀ। ਮਗਰ ਹੁਣ ਜਿਹੜੀ ਨਵੀਂ ਪਾਲਿਸੀ ਜਿਸ ਤਰ੍ਹਾਂ ਆਈ ਹੈ, ਪਾਲਿਸੀ ਦੇ ਵਿੱਚ ਅਮੈਂਡਮੈਂਟ ਹੋਈ ਹੈ ਤੇ ਕਿਤੇ ਨਾ ਕਿਤੇ ਰਾਹਤ ਦੀ ਖਬਰ ਵੀ ਹੈ ਆਮ ਲੋਕਾਂ ਵਾਸਤੇ। 7 ਲੱਖ ਰੁਪਏ ਦੀ ਜਿਸ ਤਰ੍ਹਾਂ ਰਾਸ਼ੀ ਜਿਹੜੀ ਹੈ ਜਿਹਦੇ ਨਾਲ ਐਕਸੀਡੈਂਟ ਹੋਏਗਾ ਉਹਨੂੰ ਜਿਹੜੀ ਹੈ ਦੇਣੀ ਪਏਗੀ। ਜਿਹੜਾ ਡਰਾਈਵਰ ਹੈ ਉਹਦੇ ਵਿੱਚ 10 ਸਾਲ ਦੀ ਜਿਹੜੀ ਹੈ ਸਜ਼ਾ ਉਹ ਰੱਖੀ ਗਈ ਹੈ। ਪਹਿਲਾਂ ਅਕਸਰ ਕੀ ਹੁੰਦਾ ਸੀਗਾ ਕਿ ਅਗਰ ਕੋਈ ਐਕਸੀਡੈਂਟ ਬੰਦਾ ਕਰਦਾ ਹੈ ਤੇ ਥਾਣੇ ਦੇ ਵਿੱਚ ਹੀ ਜਿਹੜੀ ਹੈ ਜ਼ਮਾਨਤ ਹੋ ਜਾਂਦੀ ਸੀ, ਮਗਰ ਹੁਣ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਆਮ ਲੋਕਾਂ ਵਾਸਤੇ ਜਿਹੜੀ ਹੈ ਰਾਹਤ ਦੀ ਜਿਹੜੀ ਹੈ ਖਬਰ ਬਿਲਕੁਲ ਸਾਹਮਣੇ ਆ ਰਹੀ ਹੈ ਕਿ ਅਗਰ ਕੋਈ ਐਕਸੀਡੈਂਟ ਹੁੰਦਾ ਤੇ ਘੱਟੋ ਘੱਟ 7 ਲੱਖ ਰੁਪਏ ਜਿਹੜਾ ਹੈ ਜੁਰਮਾਨਾ ਉਸ ਵਿਅਕਤੀ ਨੂੰ ਹੋਵੇਗਾ ਜਿਹਨੇ ਐਕਸੀਡੈਂਟ ਕੀਤਾ ਹੈ। ਜਿਸ ਪਰਿਵਾਰ ਦਾ ਕੋਈ ਜੀ ਜਾਂਦਾ ਜਾਂ ਕਿਸੇ ਦਾ ਐਕਸੀਡੈਂਟ ਹੁੰਦਾ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਦਿਨ ਜਿਹੜਾ ਹੈ ਪਰਿਵਾਰਿਕ ਮੈਂਬਰ ਜਿਹੜੇ ਨੇ ਸਫ਼ਰ ਕਰਦੇ ਹੈ। ਐਕਸੀਡੈਂਟ ਜਿਹਦਾ ਵੀ ਹੁੰਦਾ ਹੈ ਉਹਦੇ ਜਿਹੜੇ ਪਰਿਵਾਰਿਕ ਮੈਂਬਰ ਹੈ ਉਹ ਵੀ ਸਫ਼ਰ ਕਰਦੇ ਹੈ, ਤਾਂ ਕਿਤੇ ਨਾ ਕਿਤੇ ਰਾਹਤ ਵੀ ਹੈ। ਤੇ ਉੱਥੇ ਜਿਹੜੇ ਟਰੱਕ ਯੂਨੀਅਨ ਵੱਲੋਂ ਜਿਹੜੀ ਟਰਾਂਸਪੋਰਟ ਯੂਨੀਅਨ ਜਿਹੜੀਆਂ ਨੇ ਉਹਨਾਂ ਵੱਲੋਂ ਜਿਹੜੀ ਹੈ ਕਿਤੇ ਨਾ ਕਿਤੇ ਅੱਜ ਹੜਤਾਲ ਕੀਤੀ ਗਈ ਹੈ ਤੇ 3 ਦਿਨ ਦੀ ਜਿਹੜੀ ਇਹ ਕਾਲ ਸੀਗੀ, ਅੱਜ ਦੂਸਰਾ ਦਿਨ ਹੈ ਤੇ ਕੱਲ ਜਿਹੜਾ ਹੈ ਤੀਸਰਾ ਦਿਨ ਹੈ। ਹਾਲਾਂਕਿ ਪੈਟਰੋਲ ਦੀ ਗੱਲ ਕੀਤੀ ਜਾਵੇ ਤੇ ਪੈਟਰੋਲ ਦੀ ਜਿਹੜੀ ਸਪਲਾਈ ਹੈ ਉਹ ਕਿਤੇ ਨਾ ਕਿਤੇ ਪ੍ਰਭਾਵਿਤ ਹੋਈ ਹੈ। ਮੋਹਾਲੀ ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।
ਤਾਂ ਦੱਸ ਕਿ ਦੇਸ਼ ਦੇ 8 ਸੂਬਿਆਂ ਮੱਧ ਪ੍ਰਦੇਸ਼, ਰਾਜਸਥਾਨ, ਬਿਹਾਰ, ਛੱਤੀਸਗੜ੍ਹ, ਯੂਪੀ, ਉੱਤਰਾਖੰਡ, ਪੰਜਾਬ, ਹਿਮਾਚਲ ਅਤੇ ਗੁਜਰਾਤ ਦੇ ਵਿੱਚ ਬੱਸ ਅਤੇ ਟਰੱਕ ਡਰਾਈਵਰ ਜਿਹੜੇ ਕਿ ਉਹ ਹੜਤਾਲ ਤੇ ਨੇ। ਦੱਸਦੀ ਕਿ ਸਾਰੇ ਨਵੇਂ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਕਰ ਰਹੇ ਨੇ ਤੇ ਉੱਥੇ ਇੰਡੀਅਨ ਪੀਨਲ ਕੋਡ 2023 ਦੇ ਵਿੱਚ ਸੋਧ ਤੋਂ ਬਾਅਦ ਹੁਣ ਤੱਕ ਹਿੱਟ ਐਂਡ ਰਨ ਕੇਸਾਂ ਦੇ ਵਿੱਚ ਦੋਸ਼ੀ ਡਰਾਈਵਰ ਨੂੰ 7 ਲੱਖ ਰੁਪਏ ਤੱਕ ਦਾ ਜੁਰਮਾਨਾ ਅਤੇ 10 ਸਾਲ ਦੀ ਕੈਦ ਦੀ ਵਿਵਸਥਾ ਹੈ, ਜਿਸ ਨੂੰ ਲੈ ਕੇ ਜੀ ਜਿਹੜਾ ਕਿ ਦੇਸ਼ ਭਰ ਤੇ ਪੰਜਾਬ ਦੇ ਵਿੱਚ ਵੀ ਜਿਹੜਾ ਕਿ ਟਰੱਕ ਡਰਾਈਵਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਤੋਂ ਬਾਅਦ ਕਿ ਕਾਫੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਉੱਥੇ ਪੈਟਰੋਲ ਪੰਪ ਦੀ ਗੱਲ ਕਰੀਏ ਤਾਂ ਲਗਭਗ ਸਾਰੇ ਪੈਟਰੋਲ ਪੰਪਾਂ ਤੇ ਜਿਹੜਾ ਕਿ ਪੈਟਰੋਲ ਖਤਮ ਹੋਣ ਦੀ ਕਗਾਰ ਤੇ ਆਇਆ ਹੋਇਆ, ਜਿਸ ਤੋਂ ਬਾਅਦ ਕਿ ਲੋਕ ਜਿਹੜੇ ਕਿ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨੇ ਨੇ ਤੇ ਪੈਟਰੋਲ ਪੰਪਾਂ ਤੇ ਵੀ ਜਿਹੜੀ ਕਿ ਲੰਬੀ ਲੰਬੀ ਕਤਾਰਾਂ ਦੇ ਵਿੱਚ ਲੋਕ ਖੜ੍ਹ ਕੇ ਪੈਟਰੋਲ ਪਵਾਉਣ ਦੀ ਜੱਦੋ-ਜਹਿਦ ਦੇ ਵਿੱਚ ਜੁੜੇ ਹੋਏ ਨੇ।
ਤਾਂ ਇਸ ਖਬਰ ਬਾਬਤ ਮੇਰੇ ਨਾਲ ਚੰਡੀਗੜ੍ਹ ਤੋਂ ਅਮਿਤ ਜੁੜ ਗਏ ਨੇ। ਜੀ ਅਮਿਤ, ਪੂਰੇ ਦੇਸ਼ ਭਰ ਤੇ ਪੰਜਾਬ ਦੇ ਵਿੱਚ ਟਰੱਕ ਡਰਾਈਵਰਾਂ ਦੀ ਹੜਤਾਲ ਚੱਲ ਰਹੀ ਹੈ, ਤਾਂ ਕੀ ਕੁਝ ਜਾਣਕਾਰੀ ਇਸ ਬਾਬਤ?
ਬਿਲਕੁਲ ਕਰਨ, ਦੱਸਣਾ ਚਾਹੂੰਗਾ ਕਿ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਜਿਹੜਾ ਹੈ ਹੁਣ ਜਿਹੜਾ ਉਹਦੇ ਵਿੱਚ ਜਿਹੜੀ ਹੈ ਸੰਦੋਸ਼ ਆਪਣਾ ਜਿਹੜਾ ਅਮੈਂਡਮੈਂਟ ਕੀਤੀ ਗਈ ਹੈ ਕਿ ਇਸ ਤੋਂ ਪਹਿਲਾਂ ਅਗਰ ਦੇਖਣ ਨੂੰ ਮਿਲਦਾ ਸੀ ਹਿੱਟ ਐਂਡ ਰਨ ਦੇ ਜਿਹੜੇ ਵੀ ਮਾਮਲੇ ਆਉਂਦੇ ਸੀਗੇ, ਲੋਕ ਜਿਹੜੇ ਨੇ ਇਨਸਾਫ ਵਾਸਤੇ ਕੋਰਟ ਦੇ ਜਿਹੜੇ ਚੱਕਰ ਕੱਟਦੇ ਸੀ।
ਜੀ
ਹੁਣ ਜਿਹੜਾ ਆਨਰੇਬਲ ਸੁਪਰੀਮ ਕੋਰਟ ਦੁਆਰਾ ਜਿਹੜਾ ਹੈ ਇਹਦੇ ਵਿੱਚ ਜਿਹੜਾ ਹੈ ਦਿਸ਼ਾ ਨਿਰਦੇਸ਼ ਜਿਹੜੇ ਦਿੱਤੇ ਗਏ ਨੇ, ਅਮੈਂਡਮੈਂਟ ਕੀਤੀ ਗਈ ਹੈ, 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਦਾ ਜਿਹੜਾ ਹੈ ਜੁਰਮਾਨੇ ਦੀ ਜਿਹੜੀ ਹੈ ਗੱਲ ਕੀਤੀ ਗਈ। ਇਹਨੂੰ ਲੈ ਕੇ ਜਿਹੜੇ ਨੇ ਜਿੰਨੇ ਵੀ ਟਰਾਂਸਪੋਰਟ ਦੇ ਜੁੜੇ ਲੋਕ ਨੇ, ਚਾਹੇ ਟਰੱਕ ਯੂਨੀਅਨ ਦੇ ਲੋਕ ਨੇ, ਉਹਨਾਂ ਨੇ ਅੱਜ ਜਿਹੜੀ ਹੈ ਦੇਸ਼ ਭਰ ਦੇ ਵਿੱਚ ਜਿਹੜਾ ਹੈ 3 ਦਿਨ ਵਾਸਤੇ ਚੱਕਾ ਜਾਮ ਕੀਤਾ ਹੋਇਆ ਹੈ, ਜਿਹਦੇ ਚਲਦੇ ਜਿਹੜਾ ਹੈ ਦੇਸ਼ ਭਰ ਦੇ ਵਿੱਚ ਕਹਿ ਸਕਦੇ ਹਾਂ ਕਿ ਹਾਹਾਕਾਰ ਮਚੀ ਹੋਈ ਹੈ।
ਜੀ ਜੀ
ਪੈਟਰੋਲ ਨੂੰ ਲੈ ਕੇ ਜਿਹੜੀ ਹੈ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ। ਪੈਟਰੋਲ ਪੰਪ ਦੇ ਬਾਹਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਲੰਬੀ ਲੰਬੀਆਂ ਕਤਾਰਾਂ ਜਿਹੜੀਆਂ ਨੇ ਲੋਕਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜੀ ਜੀ ਅਮਿਤ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।